ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਹੋਈ ਹੈ ਔਰ ਇਹ ਲਗਾਤਾਰ ਇਹਨਾਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਾਤ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਸੱਜਣਾ ਨੂੰ ਜਾਨ ਆਪਣੀ ਦੇਣੀ ਪਈ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਜਿਹੜਾ ਇੱਕ ਆੜਤੀ ਸੀ ਉਹਨੂੰ ਜਾਨ ਦੇਣੀ ਪਈ। ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਹੈ ਇਹਦੇ ਵਿੱਚ ਦੁਆਰਾ ਇੱਕ ਸੱਜਣ ਦੀ ਜਾਨ ਗਈ ਹੈ। ਸਾਨੂੰ ਉਸ ਗੱਲ ਦਾ ਬੜਾ ਦੁੱਖ ਹੈ। ਪਰ ਇਸ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੋ ਠੇਕੇਦਾਰ ਮਾਫੀਆ ਨੇ ਆੜਤੀਆਂ ਦੇ ਗਲ ਚ ਕਿੜਕਾ ਪਾਇਆ ਹੋਇਆ ਔਰ ਆਪਣੇ ਪੰਦਰ ਦੇ ਉੱਤੇ ਜਿਹੜਾ ਹਮੇਸ਼ਾ ਇਹਨਾਂ ਨੇ ਹਜ਼ਾਰੇਦਾਰੀ ਬਣਾ ਕੇ ਆਰਤੀਆਂ ਨੂੰ ਇਹ ਜੇ ਹਥਿਆਰ ਵਰਤਦੇ ਨੇ ਆਰਤੀਆਂ ਤੂੰ ਆਪ ਕੰਮ ਕਰਾਉਂਦੇ ਆ ਗੁਲਾਮਾਂ ਵਾਂਗੂ ਤੇ ਪੈਸੇ ਜਿਹੜੇ ਨੇ ਇਹ ਆਪਣੀਆਂ ਜੇ ਜੇਬਾਂ 'ਚ ਪਾਉਂਦੇ ਇਹ ਲਗਭਗ ਪਿਛਲੇ 10 ਸਾਲ ਤੋਂ ਜਿਹੜਾ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਇਕੋ ਜਿਹੜਾ ਇਹ ਸਿੰਡੀਕੇਟ ਹੈ ਉਹ ਟੈਂਡਰ ਲੈਂਦੇ ਨੇ ਔਰ ਉਹਦੇ ਤਹਿਤ ਲੇਬਰ ਦਾ ਪ੍ਰਬੰਧ ਇਨਾਂ ਕੋਲ ਨਹੀਂ ਟਰੱਕਾਂ ਦਾ ਪ੍ਰਬੰਧ ਇਨਾਂ ਕੋਲ ਨਹੀਂ ਅਖੀਰ ਜਦੋਂ ਬੋਰੀਆਂ ਗਲਦੀਆਂ ਨੇ ਸਿਉਂਕ ਲੱਗਦੀ ਹੈ ਸ਼ਾਰਟੇਜਾਂ ਆਉਂਦੀਆਂ ਨੇ ਆੜਤੀਆਂ ਨੂੰ ਮਜਬੂਰੀ ਦੇ ਵਿੱਚ ਉਹ ਮਾਲ ਜਿਹੜੇ ਆ ਖੁਦ ਉਠਾਉਣੇ ਪੈਂਦੇ ਆਪ ਉਹ ਕੋਲੋਂ ਖਰਚਾ ਕਰਕੇ ਲੇਬਰਾਂ ਲਾ ਕੇ ਟਰਾਂਸਪੋਰਟਰਾਂ ਲਾ ਕੇ ਉਹ ਮਾਲ ਢੋਂਦੇ ਐ ਜੇ ਢੋਂ ਤੋਂ ਬਾਅਦ ਵੀ ਜਿਹੜੇ ਪੈਸੇ ਨੇ ਉਹ ਠੇਕੇਦਾਰ ਆਪਣੀਆਂ ਜੇਬਾਂ 'ਚ ਪਾ ਕੇ ਲੈ ਜਾਂਦੇ ਨੇ ਔਰ ਇਸ ਵਾਰ ਵੀ ਜਿਹੜੀ ਇਹ ਘਟਨਾ ਹੋਈ ਹੈ ਉਤੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਗਏ ਕਿ ਆੜਤੀਆਂ ਦੇ ਗੱਡੀਆਂ ਨੂੰ ਰੋਕ ਲਿਆ ਗਿਆ ਤੇ ਠੇਕੇਦਾਰਾਂ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਸੀ ਉਹ ਲਾ ਕੇ ਉਹਨਾਂ ਨੇ ਮਾਲ ਅਨਲੋਡਿੰਗ ਆਪਣੀ ਸ਼ੁਰੂ ਕੀਤੀ ਔਰ ਲਗਾਤਾਰ ਜਿਹੜੇ ਉਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਸੀ ਉਹਨਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ ਗਿਆ ਔਰ ਜਿਸ ਉਕਸਾਹਟ ਦੇ ਤੌਰ ਤੇ ਸਾਡੇ ਆੜਤੀ ਦੇ ਜਿਹੜੇ ਨੇ ਕੁਝ ਲੋਕ ਗਲ ਪਏ ਔਰ ਜੇਕਰ ਸਾਡੇ ਆੜਤੀ ਨੇ ਉਸ ਵੇਲੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਇਹ ਨਾਂ ਵਰਤਿਆ ਹੁੰਦਾ ਹਥਿਆਰ ਤਾਂ ਹੋ ਸਕਦਾ ਸਾਡੇ ਆੜਤੀ ਦੀ ਜਿਹੜੀ ਹੈ ਉਹ ਮੌਤ ਹੁੰਦੀ ਸੋ ਇਸ ਕੇਸ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਇੱਕ ਤਰਫਾ ਬਣਾਇਆ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਆੜਤੀ ਦੀ ਗੱਡੀ ਚ ਵੱਜੀ ਤੇ ਗੱਡੀ ਦੀ ਜਿਹੜੀ ਹੈ ਉਹ ਇਸ ਗੁੱਸੇ ਚ ਆ ਕੇ ਆੜਤੀ ਨੇ ਜਿਹੜੀ ਹੈ ਇਹ ਕਾਰਵਾਈ ਕੀਤੀ ਹੈ ਸੋ ਅਸੀਂ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਦੀ ਇਹ ਜੋ ਵੀ ਸਟੋਰੀ ਬਣੀ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗੀ ਕਰਦੇ ਆ ਕਿ ਹਕੀਕਤ ਇਹ ਹੈ ਕਿ ਜੋ ਆੜਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੇਫਰ ਕੀਤਾ ਗਿਆ ਔਰ ਇਸ ਮਤਲਬ ਜਿਹੜੀ ਆ ਜੇਕਰ ਆੜਤੀਆਂ ਨੇ ਕਿਹਾ ਕਿ ਨਹੀਂ ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ ਏਸੇ ਗੱਲ ਦੇ ਉੱਤੇ ਉਹਨਾਂ ਨੇ ਆੜਤੀਆਂ ਦੇ ਗਲ ਜਿਹੜਾ ਕੁਛਕਸਾ ਕੇ ਉੱਥੇ ਲੋਕਾਂ ਨੂੰ ਪਾਇਆ ਸਾਡੇ ਆੜਤੀ ਦੇ 6:30 ਵਜੀਆਂ ਨੇ ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ ਜਿਹੜਾ ਕਿ ਤਿੱਖਾ ਹਥਿਆਰ ਹੈ ਅਲ੍ਹਾਉਕਮ ਅਤੇ ਉਸ ਰਾਡ ਦੇ ਨਾਲ ਉਸ ਆੜਤੀ ਦੀ ਮੌਤ ਵੀ ਹੋ ਸਕਦੀ ਸੀ ਲੇਕਿਨ ਪੁਲਿਸ ਨੇ ਬਿਲਕੁਲ ਉਸ ਸਾਡੇ ਆੜਤੀ ਦੇ ਕੇਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਔਰ ਬਿਲਕੁਲ ਵੀ ਆਰਤੀਆਂ ਵੱਲੋਂ ਜਿਹੜਾ ਹੈ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੋ ਇਸ ਮੌਕੇ ਦੇ ਉੱਤੇ ਅਸੀਂ ਤੁਹਾਡੇ ਪ੍ਰੈਸ ਦੇ ਜਰੀਏ ਸਰਕਾਰ ਨੂੰ ਇਹ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਆ ਕਿ ਦੇਖੋ ਇਹ ਫੇਲ ਹੋ ਸਰਕਾਰ ਦੀ ਹੈ ਜੇਕਰ ਤੁਸੀਂ ਇੱਥੇ ਆਪਣੇ ਪੱਦਰ ਦੇ ਉੱਤੇ ਸਹੀ ਠੇਕੇਦਾਰਾਂ ਨੂੰ ਠੇਕੇ ਦਿੱਤੇ ਹੋਣ ਇਸ ਵੇਲੇ ਠੇਕੇਦਾਰੀ ਦਾ ਸਾਰਾ ਸਿਆਸੀਕਰਨ ਹੋਇਆ ਹੋਇਆ ਹੈ ਬਿਲਕੁਲ ਜੀ ਪਹਿਲਾਂ ਮਤਲਬ ਜਦੋਂ ਉਹ ਕਹਿੰਦੇ ਸੀ ਕਿ ਸਾਡੀਆਂ ਗੱਡੀਆਂ ਵੀ ਜਿਹੜੀਆਂ ਉਤਰਨੀਆਂ ਚਾਹੀਦੀਆਂ ਤੇ ਉਹਨਾਂ ਕਿਹਾ ਵੀ ਤੁਸੀਂ ਜਿਹੜਾ ਸਾਡੀਆਂ ਗੱਡੀਆਂ ਨੂੰ ਰੋਕਿਆ ਗਲਤ ਤਰੀਕੇ ਨਾਲ ਰੋਕਿਆ ਤਾਂ ਉਹਨਾਂ ਨੇ ਠੇਕੇਦਾਰਾਂ ਨੇ ਕੁਝ ਉੱਥੇ ਜਿਹੜਾ ਅੰਸਰਾਂ ਨੂੰ ਸਿਖਾ ਕੇ ਉਕਸਾ ਕੇ ਭੇਜਿਆ ਉਹਨਾਂ ਦੇ ਹੱਥਾਂ 'ਚ ਰਾੜ ਸੀਗੇ ਕੁੰਡੇ ਸੀ ਉਹਨਾਂ ਨੇ ਮਤਲਬ ਜਿਹੜਾ ਉਹ ਸਾੜਤੀ ਤੇ ਹਮਲਾ ਕੀਤਾ ਰਾਦਰ ਉਹਨੂੰ ਆੜਤੀ ਨੂੰ ਮਤਲਬ ਡੇਗ ਲਿਆ ਗਿਆ ਜਦੋਂ ਉਹਦੇ ਉੱਤੇ ਚੜ ਕੇ ਦੁਬਾਰਾ ਹਮਲਾ ਕਰਨ ਲੱਗੇ ਤਾਂ ਉਹਨੇ ਜਿਹੜਾ ਆਪਣੇ ਵੈਪਨ ਨਾਲ ਸੈਲਵਰ ਡਿਫੈਂਸ ਦੇ ਵਿੱਚ ਜਿਹੜੀ ਐ ਇਹ ਗੋਲੀ ਚਲਾਈ ਔਰ ਇਹ ਗੋਲੀ ਅਗਰ ਉਹ ਨਾ ਚਲਾਉਂਦਾ ਤੇ ਉਹਦੀ ਉੱਥੇ ਮੌਤ ਹੋ ਸਕਦੀ ਸੀ ਭਰੇਵਾ ਸੀ ਜਦ ਕਿ ਸਾਡੀ ਗੱਡੀ ਗੁਰਿੰਦਰ ਸਿੰਘ ਹਰਪਾਲ ਸਿੰਘ ਦੀ ਇਹ ਮਾਲ ਲੈ ਕੇ ਸਾਜਨ ਦਾ ਆਈ ਸੀ ਔਰ ਮੇਰਾ ਭਾਂਜਾ ਹਰਪਾਲ ਸਿੰਘ ਜਿਹੜਾ ਉੱਥੇ ਵੈਸੇ ਖੜਾ ਸੀ ਸੋ ਉਹਨੂੰ ਕਿਸੇ ਨੂੰ ਵੀ ਕੋਈ ਗੱਲ ਨਹੀਂ ਕੀਤੀ ਨਾ ਉਹਨਾਂ ਨੇ ਉਹਨੂੰ ਕਿਹਾ ਨਾ ਉਹਨਾਂ ਨੇ ਉਹਨੂੰ ਕਿਹਾ ਜਾਣ ਬੁਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਅਨਡੈਕਲ ਕੀਤਾ ਗਿਆ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਆਂ ਕਿ ਉਸ ਆੜ ਦੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ ਵੈਰੀਫਾਈ ਕੀਤਾ ਜਾਏ ਉਹ ਸ਼ੱਕ ਕੋਈ ਇਹੋ ਜਿਹਾ ਕਸੂਰ ਨਹੀਂ ਜਿਹਦੇ ਕਰਕੇ ਉਹਨੂੰ ਉਸ 302 ਦੇ ਵਿੱਚ ਜਿਹੜਾ ਉਹ ਮਤਲਬ ਕੀਤਾ ਗਿਆ ਹੈ। ਹੋਰ ਨਾਲ ਹੀ ਇਹ ਵੀ ਜਿਹੜਾ 사ਜਨ ਕੁਮਾਰ ਅੰਮ੍ਰਿਤਸਰ ਦਾਖਲ ਹੈ ਉਹਦਾ ਕੋਈ ਵੀ ਅਜੇ ਤੱਕ ਬਿਆਨ ਦਰਜ ਨਹੀਂ ਹੋਇਆ ਜਦ ਕਿ ਉਹਦਾ ਮੈਡੀਕਲ ਹੋ ਚੁੱਕਾ ਸਭ ਕੁਝ ਹੋ ਚੁੱਕਾ। ਤੁਹਾਨੂੰ ਵੀ ਲੱਗਦਾ ਕਿਉਂ ਨਹੀਂ ਕੀਤਾ ਯਾਰ ਕੀ ਦਬਾਹ ਹੈਗਾ ਪੁਲਿਸ ਉੱਪਰ? ਦੇਖੋ ਸਿਆਸੀ ਦਬਾਹ ਜਿਹੜੇ ਨੂੰ ਹੋ ਹੀ ਸਕਦਾ ਅਸੀਂ ਪ੍ਰਸ਼ਾਸਨ ਤੇ ਉਹ ਹੀ ਮੰਗ ਕਰਦੇ ਆ ਕਿ ਜੋ ਸੱਚ ਹੈ ਜਿਉ ਉਸ ਨੇ ਜਾਂਚ ਹੋਣੀ ਚਾਹੀਦੀ ਉਹਦੀ ਜਾਂਚ ਜੇ ਉਹਨੂੰ ਗੋਲੀ ਚਲਾਈ ਉਹ ਤੇ ਹੋ ਜੇ ਜੇ ਉਹਦੇ ਸੱਟ ਲੱਗੇ ਉਹਦਾ ਪਰਚਾ ਦਰਜ ਹੋ ਜੇ ਇਹ ਹੁਣ ਦੇ ਜੇਕਰ ਨਹੀਂ ਹੁੰਦਾਗਾ ਉਹਨਾਂ ਦੇ ਸਮੇਂ ਚ ਨਹੀਂ ਤੁਹਾਡਾ ਬਿਆਨ ਨਹੀਂ ਹੋਏਗਾ ਤਾਂ ਸਾਡੀ ਆਰਟੀ ਤੇ ਜਿੰਨੀ ਅਸੋਸ ਸਾਡੇ ਪ੍ਰਧਾਨ ਸਾਹਿਬ ਪੰਜਾਬ ਆਏ ਨੇ ਜਿੰਨੀ ਸਾਡੀ ਆਰਟੀ ਅਸੋਸਨ ਹੋਏਗੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ